ਹੈਲੋ, ਸਤਿ ਸ੍ਰੀ ਅਕਾਲ ਭੈਣੇ, ਹੋਰ ਕੀ ਹਾਲ ਆ? ਸਾਰੇ ਠੀਕ ਹੋਵੋਗੇ? ਵਧੀਆ। ਭੈਣ ਬਣ ਕੇ ਨਾ ਕਮੈਂਟ ਕਰ ਦਿਆ ਕਰੋ, ਜ਼ਰੂਰ ਜ਼ਰੂਰ ਲਾਈਕ ਕਰਿਆ ਕਰੋ। ਲਾਇਕ ਫਿਰ ਵਧੀਆ ਵੀਡੀਓ ਨੂੰ ਲਾਇਕ ਕਰੋਗੇ ਤੁਸੀਂ ਤੇ ਫਿਰ ਅਗਲਾ ਵਧੀਆ ਵੀਡੀਓ ਹੀ ਪਾਉਂਦਾ ਹੈਗਾ। ਤੇ ਮੈਂ ਇਹ ਬਗੀਚੀ ਸੀਗੀ ਸਾਡੀ, ਤੇ ਬਗੀਚੀ ਦੇ ਵਿੱਚ ਆ ਫੁੱਲ ਨਾ ਆਪਣੇ ਆਪ ਹੀ ਹੋਏ ਆ, ਜਿਹੜੇ ਹੋਏ ਆ, ਹਜੇ ਮੈਂ ਬੀਜੇ ਨਹੀਂਗੇ, ਆਪਣੇ ਆਪ ਹੋ ਗਏ ਆ। ਥੋੜ੍ਹਾ ਜਿਹਾ ਪੁਦੀਨਾ ਹੋਇਆ ਪਿਆ ਸੀਗਾ ਤੇ ਇਹਨਾਂ ਦੇ ਬੀਜ ਸਿੱਟ ਕੇ ਤੇ ਜਦੋਂ ਬੂਟੇ ਉੱਗਰਦੇ ਆ ਨਾ, ਆਪਣੇ ਆਪ ਹੀ ਵੀ ਬੀਜ ਡਿੱਗ ਪੈਂਦੇ ਆ, ਡਿੱਗ ਕੇ ਵਧੀਆ ਉੱਗਰੇ ਆਉਂਦੇ ਹੈਗੇ ਆ। ਤੇ ਆਹ ਹੈਗੀ ਕੁੱਕੜ ਕਲੰਗੀ ਆ ਜਿਹੜੀ ਬਾਈ ਦੀ, ਹਾਂ, ਕੁੱਕੜ ਕਲੰਗੀ। ਇਹਦਾ ਇੱਕ ਬੂਟਾ ਹੀ ਹੋਇਆ, ਹੋਰ ਨਹੀਂ ਹੋਇਆ ਕੋਈ ਵੀ। ਇੱਕ ਤਾਂ ਗਰਮੀ ਬਹੁਤ ਜ਼ਿਆਦਾ ਸੀਗੀ, ਜ਼ਿਆਦਾ ਗਰਮੀ ਕਰਕੇ ਫਿਰ ਥੋੜ੍ਹੇ ਜਿਹੇ ਉਸ ਤਰੀਕਾ ਨਹੀਂ ਹੋਏਗੇ। ਤੇ ਇਹੀ ਬੂਟੇ ਜ਼ਿਆਦਾ ਉੱਗ ਰਹੇ ਆ, ਹੋਰ ਗਰਮੀ ਦੇ ਵਿੱਚ ਕੋਈ ਹੋਏ ਨਹੀਂ। ਲਾਏ ਤਾਂ ਸੀਗੇ ਤੇ ਉਹ ਖਤਮ ਹੋ ਗਏ। ਤੇ ਆਹ ਛੋਟੇ ਛੋਟੇ ਅਸੀਂ ਨਿੰਬੂ ਲੱਗਦੇ ਹੁੰਦੇ ਆ, ਨਿੰਬੂਆਂ ਦਾ ਬੂਟਾ। ਇਹ ਛੋਟਾ ਜਿਹਾ ਹੀ ਬੂਟਾ ਹੈਗਾ ਤੇ ਛੋਟੇ ਜਿਹੇ ਬੂਟੇ ਨੂੰ ਵਧੀਆ ਨਿੰਬੂ ਲੱਗਣ ਲੱਗ ਗਏ ਵੀ ਕਿਲੋ ਨਿੰਬੂ ਲੱਗ ਜਾਂਦੇ ਆ ਇਹਨੂੰ। ਤੇ ਛੋਟੇ ਬੂਟੇ ਨੇ ਤੇ ਵਧੀਆ ਚੱਲਦਾ ਹੈਗਾ। ਹੁਣ ਇੱਕ ਦਿਨ ਅਸੀਂ ਇਹ ਸਾਫ਼ ਕਰਨੀ ਆ, ਸਾਫ਼ ਕਰਕੇ ਤੇ ਫਿਰ ਅਸੀਂ ਆਹ ਵੀ ਨਿੰਬੂਆਂ ਦਾ ਬੂਟਾ ਹੈਗਾ, ਬਹੁਤ ਲੱਗੇ ਪਏ ਇਹਨੂੰ ਨਿੰਬੂ। ਅਸੀਂ ਛੋਟੇ ਛੋਟੇ ਨਿੰਬੂ ਲੱਗੇ ਵੀ ਆ। ਤੇ ਗਰਮੀ ਦੇ ਵਿੱਚ ਬਹੁਤ ਵਧੀਆ ਇਹ ਅਸੀਂ ਇਹ ਪੇਂਟ ਕੀਤਾ ਸੀ ਬੂਟਾ ਅਸੀਂ। ਤੇ ਇਹ ਬੂਟਾ ਸੀਗਾ ਵੈਸੇ ਨੋਰਮਲ ਜਿਹਾ ਬੂਟਾ ਸੀਗਾ, ਤੇ ਅਸੀਂ ਇਹਨੂੰ ਵੀ ਇੱਥੋਂ ਕੱਟ ਕੇ ਤੇ ਅਸੀਂ ਵਧੀਆ ਟਾਹਣੀ ਲਿਆ ਕੇ ਤੇ ਇਹਨੂੰ ਪੇਂਟ ਕਰ ਲਿਆ ਸੀਗਾ ਤੇ ਬਹੁਤ ਵਧੀਆ ਚੀਜ਼ ਲੱਗਦੀ ਹੈਗੀ ਆ। ਐਤਕੀਂ ਬਹੁਤ ਜ਼ਿਆਦਾ ਫਲ ਇਹਨੂੰ, ਅਸੀਂ ਫਲ ਬਹੁਤ ਜ਼ਿਆਦਾ ਭਰਿਆ ਪਿਆ ਬੂਟਾ। ਤੇ ਆਹ ਜਾਮਣਾ, ਤੇ ਇਹ ਵੀ ਗਰਮੀ ਕਰਕੇ ਥੋੜ੍ਹਾ ਜਿਹਾ ਸੁੱਕ ਗਿਆ। ਹੁਣ ਬਸ ਇਹਦੀ ਦੇਖਭਾਲ ਕਰਾਂਗੇ, ਦੇਖਭਾਲ ਕਰਕੇ ਤੇ ਫਿਰ ਲਾਵਾਂਗੇ ਜੰਮੂ। ਅਸੀਂ ਜੰਮੂ ਥੋੜ੍ਹੇ ਜਿਹੇ ਛੋਟੇ ਰਹਿ ਗਏ ਐਤਕੀਂ। ਤੇ ਆਹ ਅਗਲੇ ਬੂਟੇ ਹੈਗੇ ਆ। ਤੇ ਅਸੀਂ ਆ ਜੰਮੂ ਐ ਵੈਸੇ ਥੱਲੇ ਡਿੱਗ ਪੈਂਦੇ ਆ, ਜਿਹੜੇ ਮੈਂ ਥੱਲੇ ਡਿੱਗਦੇ ਆ ਨਾ ਜੰਮੂ, ਤੇ ਉਹਨਾਂ ਨੂੰ ਵੀ ਆਪਾਂ ਤਾਂ ਤਾਂ ਤੋੜ ਕੇ ਖਾ ਲੈਂਦੇ ਆ ਜਦੋਂ ਘਰੇ ਬੂਟਾ ਲੱਗਿਆ ਹੁੰਦਾ। ਤੇ ਜਿਹੜੇ ਜੰਮੂ ਥੱਲੇ ਡਿੱਗ ਪੈਂਦੇ ਆ ਤੇ ਉਹ ਜੰਮੂਆਂ ਨੂੰ ਮੈਂ ਨਾ ਕੌਲੀ ਦੇ ਵਿੱਚ ਇਕੱਠੇ ਕਰੀ ਜਾਂਦੀ ਹਾਂ। ਜਿੰਨੇ ਜੰਮੂ ਡਿੱਗ ਪੈਂਦੇ, ਜਿਵੇਂ ਦੋ ਘੰਟਿਆਂ ਚਾਰ ਘੰਟਿਆਂ ਤੋਂ ਮੈਂ ਇਕੱਠੇ ਕਰ ਲੈਂਦੀ ਹਾਂ ਉਹਨਾਂ ਨੂੰ।
ਇਕੱਠੇ ਕਰਕੇ ਅਤੇ ਮੈਂ ਜਿਵੇਂ ਮੰਨ ਲਾ ਬੱਚੇ ਸਕੂਲ ਵਾਲੇ ਲੰਘਦੇ ਹੈਗੇ ਆ, ਗਰੀਬਾਂ ਦੇ ਬੱਚੇ ਲੰਘਦੇ ਹੈਗੇ ਆ, ਅਸੀਂ ਇਕੱਠੇ ਕਰ ਲੈਂਦੀ ਮੈਂ ਅਤੇ ਗਰੀਬਾਂ ਦੇ ਬੱਚੇ ਲੰਘਦੇ ਹੈਗੇ। ਮੈਨੂੰ ਐਂ ਲੱਗਦਾ ਵੀ ਆਪਾਂ ਵੈਸੇ ਵੀ ਪੁੰਨ ਦਾਨ ਕਰਦੇ ਹੀ ਰਹਿੰਦੇ ਹਾਂ ਹੈ ਨਾ ਕਿਸੇ ਚੀਜ਼ ਦਾ, ਅਤੇ ਇਹ ਵੀ ਪੁੰਨ ਦਾਨ ਹੀ ਇੱਕ ਹਿਸਾਬ ਦਾ। ਨਾਲੇ ਆਪਣੇ ਪਏ ਹੋਣਗੇ ਤਾਂ ਖਰਾਬ ਹੋ ਜਾਂਦੇ ਆ, ਵੇਸਟ ਹੋ ਜਾਂਦੇ ਆ। ਅਤੇ ਬੱਚਿਆਂ ਨੂੰ ਜਦੋਂ ਬੱਚੇ ਆਉਂਦੇ ਆ ਸ਼ਾਮ ਨੂੰ, ਸਾਰਿਆਂ ਨੂੰ ਇਹ 'ਚ ਕੌਲੀ 'ਚ ਜਿੰਨੇ ਹੁੰਦੇ ਆ ਵੀ ਥੱਲੇ ਡਿੱਗੇ ਚੋਂ ਸਾਰੇ ਮੈਂ ਉਹਨਾਂ ਨੂੰ ਵੰਡ ਦਿੰਦੀ, ਬਹੁਤ ਜ਼ਿਆਦਾ ਖੁਸ਼ ਹੁੰਦੇ ਆ। ਨਾਲੇ ਤਾਂ ਇਹ ਚੀਜ਼ ਦੀ ਹੈਗੀ ਆ ਵੀ ਆਪਾਂ ਨੂੰ ਬੂਟੇ ਤੋਂ ਤੋੜ ਕੇ ਦੇਣ ਦਾ ਆਪਾਂ ਨੂੰ ਕਈ ਵਾਰੀ ਐਂ ਹੁੰਦਾ ਵੀ ਚਲੋ ਹਜੇ ਕੱਚੇ ਆ ਹੈ ਨਾ, ਤੋੜਨੇ ਕਿਉਂ ਆ। ਅਤੇ ਜਿਹੜੇ ਆਪਣੇ ਥੱਲੇ ਵੇਸਟ ਆ, ਜੇ ਆਪਾਂ ਉਹਦੀ ਦੇਖਭਾਲ ਨਾ ਕਰਾਂਗੇ ਤਾਂ ਉਹ ਆਪਣੇ ਡਿੱਗ ਪੈਂਦੇ ਆ ਥੱਲੇ, ਥੱਲੇ ਡਿੱਗ ਕੇ ਅਤੇ ਉਹਨਾਂ ਨੇ ਵੇਸਟ ਹੋ ਜਾਣਾ ਹੁੰਦਾ, ਅਗਲੇ ਦਿਨ ਨੂੰ ਖਰਾਬ ਹੋ ਜਾਂਦੇ ਆ ਪਏ, ਉਹਨਾਂ ਦਾ ਕੋਈ ਨਹੀਂ ਹੈ ਹੁੰਦਾ ਗਾ। ਅਤੇ ਫਿਰ ਮੈਨੂੰ ਐਂ ਹੁੰਦਾ ਵੀ ਵੇਸਟ ਕਾਹਤੋਂ ਜਾਣ ਦੇਣੇ, ਕਿਸੇ ਦੇ ਮੂੰਹ ਵਿੱਚ ਤਾਂ ਪਵੇ। ਅਤੇ ਨਾਲੇ ਜਦੋਂ ਲੰਘਦੇ ਆ ਆਂਟੀ ਨੂੰ ਬਹੁਤ ਯਾਦ ਕਰਦੇ ਵੀ ਆਂਟੀ ਵੇਖੋ, ਆਂਟੀ ਹੈਗੀ ਕਿ ਹੈ ਨਹੀਂ। ਕਈ ਵਾਰੀ ਬਾਹਰ 'ਚ ਖੜ੍ਹੇ ਆਵਾਜ਼ਾਂ ਜਿਹੀ ਦੇਈ ਜਾਣਗੇ ਹੌਲੀ ਹੌਲੀ ਵੀ ਆਂਟੀ ਹੈਗੇ ਹੋ, ਆਂਟੀ ਹੈਗੇ ਹੋ। ਅਤੇ ਮੈਨੂੰ ਪਤਾ ਹੁੰਦਾ ਵੀ ਇਹ ਜੰਮੂ ਉਡੀਕਦੇ ਆ। ਅਤੇ ਫਿਰ ਮੈਂ ਕਹਿ ਦਿੰਦੀ ਹਾਂ ਹੈਗੇ ਆ, ਜਾਂ ਮੈਂ ਜੰਮੂ ਇੱਥੇ ਭਾਂਡੇ 'ਚ ਪਾ ਕੇ ਰੱਖਿਆ, ਤੁਸੀਂ ਵੰਡ ਲਓ ਸਾਰੇ। ਫਿਰ ਉਹ ਭਾਂਡੇ 'ਚੋਂ ਆਪੇ ਵੰਡ ਲੈਂਦੇ ਆ ਖੁਸ਼ ਹੋ ਕੇ ਅਤੇ ਵੰਡ ਕੇ ਲੈ ਜਾਂਦੇ ਆ, ਖਾ ਲੈਂਦੇ। ਅਤੇ ਹਾਂ, ਅਤੇ ਕਮੈਂਟ ਵੀ ਤੁਸੀਂ ਨਾ ਮੈਨੂੰ ਲਾਇਕ ਜ਼ਰੂਰ ਕਰਨੇ ਜੇ ਮੇਰੀ ਵੀਡੀਓ ਚੱਲੀ ਨਾ। ਮੈਂ ਜਿਵੇਂ ਸਿਲਾਈ ਵਾਲੀਆਂ ਕੁੜੀਆਂ ਹੁੰਦੀਆਂ ਅਤੇ ਸਿਲਾਈ ਵਾਲੀਆਂ ਕੁੜੀਆਂ ਨੂੰ ਮੈਂ ਨਾ ਫਰੀ ਸਿਲਾਈ ਸਿਖਾ ਦੂੰਗੀ। ਮੋਬਾਇਲ 'ਤੇ ਜਿਵੇਂ ਐਪ ਹੁੰਦੀ ਆ, ਆਪਣੀ ਐਪ ਬਣਾ ਲਾਂਗੇ, ਐਪ ਬਣਾ ਕੇ ਅਤੇ ਮੈਂ ਵੀਡੀਓ ਕਾਲ 'ਤੇ ਬਿਲਕੁਲ ਫਰੀ ਸਿਲਾਈ ਘਰੇ ਬੈਠੀਆਂ ਨੂੰ ਸਿਖਾ ਦੂੰਗੀ। ਪਰ ਤੁਸੀਂ ਮੇਰੀ ਵੀਡੀਓ ਇੱਕ ਵਾਰੀ ਜਲਦੀ ਕਰੋ ਵੀ ਜਿੱਥੋਂ ਵੀ ਤੱਕ ਹੈਗਾ, ਜਿੰਨੀਆਂ ਵੀ ਬੱਚੀਆਂ ਹੋਣਗੀਆਂ, ਬੱਚੀਆਂ ਦੀ ਆਪਾਂ ਮਦਦ ਕਰ ਸਕਾਂਗੇ। ਕਈ ਬੱਚੀਆਂ ਐਸੀਆਂ ਹੁੰਦੀਆਂ ਉਹ ਫੀਸ ਨਹੀਂ ਭਰ ਪਾਉਂਦੀਆਂ ਗੀਆਂ, ਕਈ ਐਂ ਹੁੰਦੀਆਂ ਵੀ ਬਾਹਰ ਨਹੀਂ ਜਾ ਪਾਉਂਦੀਆਂ ਗੀਆਂ, ਉਹਨਾਂ ਨੂੰ ਐਂ ਹੁੰਦਾ। ਕਈ ਪੇਰੈਂਟਸ ਹੁੰਦੇ ਆ, ਪੇਰੈਂਟਸਾਂ ਨੂੰ ਨਹੀਂ ਪਸੰਦ ਹੁੰਦਾ ਬਾਹਰ ਜਾਣਾ। ਚਲੋ ਠੀਕ ਵੀ ਹੈ ਕੁਛ ਹੱਦ ਤੱਕ ਹੈ ਨਾ, ਪਰ ਉਹਨਾਂ ਬੱਚੀਆਂ ਦੀ ਜਿੰਨੀ ਮਦਦ ਹੋਈ ਆਪਾਂ ਕਰ ਸਕਦੇ ਹਾਂ। ਅਤੇ ਨਾਲ ਜੁੜੋ ਤੁਸੀਂ ਅਤੇ ਸਿਲਾਈ ਘਰ ਬੈਠਿਆਂ ਨੂੰ ਸਿਖਾਇਆ ਕਰਾਂਗੇ, ਕੋਈ ਚੱਕਰ ਨਹੀਂ। ਅਤੇ ਫਿਰ ਜੇ ਕੋਈ ਆਪਣਾ ਹੋਰ ਵੀ ਕੋਈ ਮਦਦ ਦੀ ਹੋਈ ਤਾਂ ਆਪਾਂ ਮਦਦ ਜ਼ਰੂਰ ਕਰਾਂਗੇ। ਵੈਸੇ ਮੈਂ ਸਿਲਾਈ ਸੈਂਟਰ ਦੀ ਸੁਪਰਵਾਈਜ਼ ਹੈਗੀ ਹਾਂ ਅਤੇ ਮੈਨੂੰ ਇਹ ਕੁੜੀਆਂ ਨੇ ਆਈਡੀਆ ਦਿੱਤਾ ਹੈਗਾ। ਉਹ ਕਹਿੰਦੀਆਂ ਵੀ ਮੈਡਮ ਤੁਸੀਂ ਐਂ ਕਰਿਆ ਕਰੋ ਵੀ ਵੀਡੀਓ ਬਣਾਇਆ ਕਰੋ ਆਪਦੀ, ਵੀਡੀਓ ਬਣਾ ਕੇ ਅਤੇ ਤੁਸੀਂ ਪਾਇਆ ਕਰੋ। ਮੈਂ ਕਿਹਾ ਚਲੋ ਠੀਕ ਆ ਵੀ ਬਣਾ ਲਿਆ ਕਰਾਂਗੇ ਹੈ ਨਾ। ਅਤੇ ਜੇ ਮੈਨੂੰ ਵੀ ਲਾਇਕ ਵਧੀਆ ਹੋਏ ਅਤੇ ਵਧੀਆ ਸਾਰਾ ਕੁਛ ਹੋਇਆ ਤਾਂ ਤੁਸੀਂ ਤੁਹਾਡੇ ਸਹਿਯੋਗ ਨਾਲ ਹੀ ਮੈਂ ਆ, ਅਤੇ ਮੈਂ ਤੁਹਾਡੀ ਮਦਦ ਜਿੰਨੀ ਹੋ ਸਕੂਗੀ, ਜਿੰਨੀ ਵੀ ਗਰੀਬ ਲੋਕਾਂ ਦੀ ਮਦਦ ਹੋਊਗੀ, ਮੈਂ ਉਹਨਾਂ ਦੀ ਕਰ ਸਕੂੰਗੀ, ਕਰੂੰਗੀ, ਜ਼ਰੂਰ ਕਰੂੰਗੀ। ਅਤੇ ਸਤਿ ਸ਼੍ਰੀ ਅਕਾਲ ਭੈਣੇ।